ਦਲ
ਤੁਸੀਂ ਵੀ ਚੋਣ ਲੜ ਰਹੇ ਹੋ, ਇਸ ਵਾਰ ਤੁਸੀਂ ਚੋਣ ਲੜ ਰਹੇ ਹੋ?
ਹਾਂ, ਦੋ ਹਜ਼ਾਰ ਸਤਾਈ ਦੇ ਵਿੱਚ ਜੀ ਮੈਂ ਲੜਾਂਗਾ ਜੀ, ਜ਼ਰੂਰ ਲੜਾਂਗਾ।
ਤੁਸੀਂ ਆਮ ਆਦਮੀ ਪਾਰਟੀ ਤੋਂ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਵਿੱਚ ਆ ਗਏ ਹੋ।
ਹਾਂਜੀ।
ਹੁਣ ਤੁਸੀਂ ਜਿਹੜੀ ਚੋਣ ਲੜਨੀ ਹੈ, ਸਿਮਰਜੀਤ ਸਿੰਘ ਮਾਨ ਦੀ ਪਾਰਟੀ ਤੋਂ ਲੜਨੀ ਹੈ
ਮਾਨ ਵੱਲੋਂ ਹਾਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਮੈਂ ਚੋਣ ਲੜਾਂਗਾ ਤੇ ਡਟ ਕੇ ਮੁਕਾਬਲਾ ਕਰਾਂਗੇ।
ਜੀ।
ਮੈਂ ਹੁਣ ਮੰਨ ਲਓ ਜੋ ਬੋਲ ਰਿਹਾ, ਜੋ ਵੀ ਸ਼ਹਿਰ ਵਾਸੀ ਮੈਨੂੰ ਮਿਲਦੇ ਆ, ਉਹ ਕਹਿੰਦੇ ਸਾਨੂੰ ਛੁਟਕਾਰਾ ਚਾਹੀਦਾ ਹੈ।
ਹੂੰ
ਮੈਂ ਦੀਵਾਲੀ ਤੋਂ ਥੋੜ੍ਹੇ ਪਿੱਛੇ ਜੇ ਬਾਜ਼ਾਰ ਗਿਆ ਸੀਗਾ ਲੋਕਾਂ ਨੂੰ ਸਮਝ ਲਓ ਦੀਵਾਲੀ ਦੀ ਮੁਬਾਰਕ ਦੇਣ ਬਾਅਦ ਦੇਣ ਵਾਸਤੇ, ਤੇ ਉਹਨਾਂ ਲੋਕਾਂ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਸ਼ੁਕਰ ਹੈ ਸਾਨੂੰ ਕੋਈ ਮਿਲਿਆ ਤਾਂ ਸਹੀ, ਨਹੀਂ ਤਾਂ ਕੋਈ ਆਉਂਦੇ ਹੈ ਮਾੜਾ ਮੋਟਾ ਬੋਲਦੇ ਹੈ ਤੇ ਆਦਾ ਚੁੱਪ ਕਰਕੇ ਪਾਸੇ ਹੋ ਜਾਂਦੇ ਹੈ, ਸਾਡੀ ਜਿਹੜੀ ਆਵਾਜ਼ ਹੈ ਉੱਪਰ ਤੱਕ ਨਹੀਂ ਪਹੁੰਚਦੀ। ਚਲੋ ਤੁਸੀਂ ਸਾਡੀ ਮਦਦ ਕਰੋ, ਅਸੀਂ ਤੁਹਾਡੀ ਦਿਲੋਂ ਸਪੋਰਟ ਕਰਦੇ ਹਾਂ। ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਹੁਣ ਤੱਕ।
ਬੁਲੰਦੀ ਸਾਹਿਬ, ਕਿਤੇ ਸਭ ਕੁਝ MLA ਬਣਨ ਖਾਤਰ ਤਾਂ ਨਹੀਂ ਕਰੀ ਜਾਂਦੇ?
ਨਹੀਂ ਜੀ, ਐਮ ਪਤਾ ਕਿ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਜੋ ਹੁਣ ਤੱਕ ਸਾਡੇ ਜਿੰਨੇ ਵੀ ਲੀਡਰ abhor ਦੇ ਵਿੱਚ ਖੜੇ ਹੋਏ ਹੈ, ਉਹ MLA ਬਣਨ ਤੋਂ ਬਾਅਦ ਆਦੀਆਂ ਪਾਵਰਾਂ ਨੂੰ ਭੁੱਲ ਜਾਂਦੇ ਹੈ, ਕਿਉਂਕਿ ਨਿੱਜੀ ਫਾਇਦੇ ਹੀ ਇੰਨੇ ਮਿਲ ਜਾਂਦੇ।
ਹੂੰ ਹੂੰ ਨਹੀਂ, ਇਹ ਪੂਰੇ Punjab ਦੀ ਕਹਾਣੀ ਹੈ ਜੀ, ਇੱਕਾ ਦੁੱਕਾ ਛੱਡ ਦਿਓ, ਪੂਰੇ Punjab ਦੀ ਕਹਾਣੀ ਹੈ।
ਉਹ ਨਹੀਂ, ਮੈਂ ਦੱਸਦਾ ਜੀ, ਕੋਈ ਬੰਦੇ ਹੁਣ ਕੁੰਵਰ ਵਿਜੇ ਪ੍ਰਤਾਪ ਹੈ ਜੀ ਅੰਮ੍ਰਿਤਸਰ ਤੋਂ, ਉਹ ਉਹਨਾਂ ਦਾ ਦੇਖੋ MLA ਬਣਨ ਤੋਂ ਬਾਅਦ ਨਹੀਂ ਬਦਲੇ।
ਜੀ।
ਕਈ ਲੀਡਰ ਹੁੰਦੇ ਹੈ ਜਿਨ੍ਹਾਂ ਦਾ ਕੰਮ ਦਿਲੋਂ ਹੁੰਦੀ ਹੈ ਸ਼ਕਤੀ ਕੰਮ ਕਰਨ ਦੀ, ਉਹੀ ਨਿਸ਼ਠਾ ਮੇਰੇ ਦੇ ਵਿੱਚ ਹੈ। ਮੈਂ ਤੁਹਾਨੂੰ ਪਰਚਿਆਂ ਦੀ ਗੱਲ ਇੱਕ ਹੋਰ ਦੱਸ ਦਿਆਂ, ਜੋ ਇਹਨਾਂ ਦੇ ਪਰਚਿਆਂ ਦੀ ਮੈਂ ਤੁਹਾਨੂੰ ਡਿਟੇਲ ਦੱਸਦੇ ਦੱਸ ਰਿਹਾ ਸੀਗਾ। ਇਹਨਾਂ ਨੇ ਕੋਈ ਆਮ ਬੰਦੇ ਇਹ ਜਿਹੇ ਜਿਹੇ ਟਾਰਗੇਟ ਕੀਤੇ, ਜਿਵੇਂ ਅਸ਼ਵਨੀ ਵਾਰਸ ਹੈ ਡਾਕਟਰ, ਉਹਨਾਂ ਨੂੰ ਟਾਰਗੇਟ ਕੀਤਾ ਗਿਆ।
ਜੀ,
ਡਾਕਟਰ ਫੈਮਿਲੀ ਤੋਂ ਕੋਈ ਜੁਰਮ ਨਹੀਂਗਾ, ਬਸ ਇਹ ਹੈ ਕਿ ਇਹਨਾਂ ਦੇ ਵਿਰੋਧ ਵਿੱਚ ਹੈ। ਰਿਸ਼ੀ ਨਾਰੰਗ ਤਿੰਨ ਸੌ ਸੱਤ ਦਾ ਪਰਚਾ। ਹੁਣ ਤੁਸੀਂ ਡਾਕਟਰ ਦੱਸੋ ਬੰਦੇ ਮਾਰਦੇ ਫਿਰਦੇ ਆ? ਲੱਗਦਾ ਤੁਹਾਨੂੰ ਕੋਈ ਡਾਕਟਰ ਬੰਦੇ ਮਾਰਦਾ ਫਿਰਦਾ?
ਹੂੰ ਉਹਨਾਂ ਤੇ ਕਿਉਂ ਕੀਤੇ ਗਏ?
ਬਸ ਨਿੱਜੀ ਰੰਜਿਸ਼, ਉਹ ਕੋਈ ਲੜਾਈ ਹੋਈ ਸੀ ਕਿਸੇ ਦੀ, ਉਹਦੇ ਪੱਥਰ ਪਏ ਥੱਲੇ, ਪੱਥਰ ਵੱਜਿਆ, ਲੜੇ ਵੀ ਇਹ ਨਹੀਂ ਗਏ, ਲੜਿਆ ਕੋਈ ਹੋਰ, ਪਰਚਾ ਰਿਸ਼ੀ ਨਾਰੰਗ ਤੇ ਸਤੀਸ਼ ਨਾਰੰਗ ਤੇ, ਚਲੋ ਜੀ ਕਰ ਦਿਓ ਜੀ।
ਹੂੰ
ਉਸ ਤੋਂ ਬਾਅਦ ਸੁਧੀਰ ਨਾਗਪਾਲ ਦੀ ਮੈਂ ਤੁਹਾਨੂੰ ਗੱਲ ਕਰ ਹੀ ਦਿੱਤੀ ਹੈ, ਇਲੈਕਸ਼ਨ ਲੜੇ ਸੀ ਉਹਨਾਂ ਦੇ ਪਰਚੇ, ਰਾਜ ਰਾਣੀ ਗੋਇਲ ਉਹਨਾਂ ਤੇ ਪਰਚੇ, ਉਹਨਾਂ ਦੇ ਸਾਰੇ ਪਰਿਵਾਰ ਤੇ ਹੀ।
ਜੀ।
ਇੱਕ ਬਲਕਾਰ ਸਿੰਘ ਸੀਗਾ ਆਪਣੇ, ਬਲਕਾਰ ਸਿੰਘ ਬਲਗਾਰਾ ਟਰੱਕ ਯੂਨੀਅਨ ਦਾ ਪ੍ਰਧਾਨ, ਉਹਦੇ ਤੇ ਪਰਚੇ ਅਣਗਿਣਤ।
ਹੂੰ
ਰਾਜਾ ਰਾਮ ਐਮਸੀ, ਅਵਿਨਾਸ਼ ਨਾਰੰਗ।
ਇਹ ਜਿੰਨੇ ਤੁਸੀਂ ਨਾਮ ਚੱਕੀ ਫਿਰਦੇ ਹੋ, ਜਿੰਨੇ ਤੁਸੀਂ ਬੋਲੇ ਆ, ਇਹ ਆਪ ਅੱਗੇ ਆਏ, ਇਹਨਾਂ ਨੇ ਆਪ ਕਿਤੇ ਆਵਾਜ਼ ਬੁਲੰਦ ਕੀਤੀ?
ਮੈਂ ਤਾਂ ਮੈਂ ਦੱਸਦਾ ਜੀ, ਇਹਨਾਂ ਦਾ ਜਾਖੜਾਂ ਦਾ ਇੱਕ ਟਾਰਗੇਟ ਹੈ, ਮੰਨ ਲਓ ਜਿਹਦੇ 'ਤੇ ਇਹ ਮੰਨ ਲਓ ਪਰਚਾ ਕਰਾਉਂਦੇ ਆ ਨਾ, ਪਰਚਾ ਕਰਾਉਣ ਤੋਂ ਬਾਅਦ ਉਹਨੂੰ ਸੰਭਾਲਦੇ ਵੀ ਆਪ ਹੈ ਇਹ, ਵੀ ਤੂੰ ਮਾਫੀ ਮੰਗ ਕੇ ਸਾਡੇ ਨਾਲ ਰਲ ਜਾ। ਇਹਨਾਂ ਦੇ ਵਿੱਚ ਕਈ ਬੰਦੇ ਤਾਂ ਇਹ ਜਿਹੇ ਨੇ ਜਿਹੜੇ ਪਰਚੇ ਕਰਾਉਣ ਦੇ ਬਾਵਜੂਦ ਵੀ ਇਹਨਾਂ ਦੇ ਨਾਲ ਰਲੇ ਫਿਰਦੇ ਆ। ਮੈਂ ਤੁਹਾਨੂੰ ਇੱਕ ਪੱਤਰਕਾਰ ਦੀ ਦੱਸਦਾ, ਸਾਡੇ ਜਿਹੜੇ abhor ਦੇ ਪੱਤਰਕਾਰ ਹੈ, ਆਪਣੇ ਕ੍ਰਾਈਮ ਰਿਪੋਰਟਰ ਹੈ ਸ਼ਰਮਾ ਜੀ ਹੈ, ਆਪਣੇ abhor ਤੋਂ ਪੱਤਰਕਾਰ।
ਜੀ।
ਦੋ ਹਜ਼ਾਰ ਵੀਹ ਦੇ ਵਿੱਚ ਕਰੋਨਾ ਕਾਲ ਸੀਗਾ ਤੇ ਦੁਕਾਨਾਂ ਖੋਲ੍ਹਣ ਦੀ ਮਨਾਹੀ ਸੀਗੀ।
ਹੂੰ ਜੀ
ਆਪਣੇ ਇੱਕ ਤ੍ਰਿਖਾ ਜੀ ਜੋ ਇਹਨਾਂ ਦੇ ਪੀਏ ਹੈ ਜਾਖੜ ਸਾਹਿਬ ਦੇ, ਪਰਸਨਲ ਪੀਏ ਸੁਨੀਲ ਜਾਖੜ ਦੇ, ਉਹਨਾਂ ਨੇ ਇੱਕ ਉਹਨਾਂ ਦੀ ਵੀਡੀਓ ਪਾ ਦਿੱਤੀ ਕਿ ਇਹਨਾਂ ਦੀ ਦੁਕਾਨ ਖੁੱਲ੍ਹੀ ਹੈ ਕਰੋਨਾ ਕਾਲ ਦੇ ਵਿੱਚ, ਜਦੋਂ ਕਿ ਪੁਲਿਸ ਨੇ ਮਨਾਹੀ ਕੀਤੀ ਸੀ ਦੁਕਾਨ ਨਹੀਂ ਖੋਲ੍ਹ ਸਕਦੇ।
ਜੀ, ਹੂੰ
ਉਸ ਪੱਤਰਕਾਰ 'ਤੇ ਡਾਕੇ ਦਾ ਪਰਚਾ ਪਾਇਆ ਗਿਆ।
ਪੱਤਰਕਾਰ ਤੇ ਡਾਕੇ ਦਾ ਪਰਚਾ ਜਾਖੜਾ ਨੇ ਪਾਇਆ।
ਡਾਕੇ ਦਾ ਪਰਚਾ, ਹਾਂਜੀ। ਉਹ ਕਿਉਂਕਿ ਤਰੀਖੇ ਦੇ ਜੀਜੇ ਦੀ ਉਹਨੇ ਦੁਕਾਨ ਦੀ ਵੀਡੀਓ ਪਾਈ ਸੀਗੀ, ਚਾਰ ਦਿਨਾਂ ਬਾਅਦ ਯਾਨੀ ਕਿ ਉਹਨੂੰ ਪੁਲਿਸ ਚੱਕ ਕੇ ਲੈ ਗਈ ਸੀ ਘਰੋਂ ਤੇ ਡਾਕੇ ਦਾ ਪਰਚਾ ਪਾਤਾ ਸੀ।
ਹੂੰ
ਦੱਸੋ ਹੁਣ ਪੱਤਰਕਾਰ ਡਾਕੇ ਮਾਰਦੇ ਫਿਰਦੇ ਹੋਰ ਸ਼ਹਿਰ ਦੇ ਵਿੱਚ? ਮੰਨ ਲਓ ਇਹਨਾਂ ਨੇ ਕਿਸੇ ਨੂੰ ਅਜੇ ਤੱਕ ਬੋਲਣ ਹੀ ਨਹੀਂ ਦਿੱਤਾ।
ਆਖਰੀ ਸਵਾਲ ਦੇ ਵਿੱਚ ਮੈਂ ਤੁਹਾਡੀ ਸਟੇਟਮੈਂਟ ਲੈਣੀ ਚਾਹੁੰਦਾ, ਜਿੰਨੀਆਂ ਵੀ ਗੱਲਾਂ ਤੁਸੀਂ ਕਹੀਆਂ ਕਿਸੇ ਦਬਾਅ 'ਚ ਤਾਂ ਨਹੀਂ ਗਈਆਂ?
ਦਬਾਅ ਤਾਂ ਮੈਨੂੰ ਕਿਸੇ ਦਾ ਅਜੇ ਤੱਕ ਆਪਾਂ ਕਿਸੇ ਦਾ ਮੰਨਿਆ ਹੀ ਨਹੀਂਗਾ।
ਅਸੀਂ ਕਿਸੇ ਵੀ ਗੱਲ ਨੂੰ ਐਡਿਟ ਕਰਕੇ ਨਹੀਂ ਚਲਾਵਾਂਗੇ, ਤੁਹਾਡੇ ਕਹਿਣ ਤੇ ਕੁਝ ਵੀ ਐਡਿਟ ਨਹੀਂ ਕੀਤਾ ਜਾਊਗਾ ਬਾਅਦ ਦੇ ਵਿੱਚ। ਅਗਲੀ ਗੱਲ,
ਮੈਂ ਕਹਿ ਮੈਂ ਕਹਿੰਦਾ ਜੀ ਜੋ ਮੈਂ ਬੋਲਿਆ ਪੂਰੇ ਹੋਸ਼ੋ ਹਵਾਸ ਦੇ ਵਿੱਚ ਬੋਲਿਆ ਜੀ, ਕੋਈ ਦਿੱਕਤ ਨਹੀਂ, ਤੁਸੀਂ ਇਹਨੂੰ ਪੂਰਾ ਚਲਾਓ ਤੇ ਤੁਹਾਡੀ ਬਹੁਤ ਮਿਹਰਬਾਨੀ ਹੋਏਗੀ।
ਬਾਅਦ ਵਿੱਚ ਕਿਸੇ ਦਬਾਅ ਵਿੱਚ ਆ ਕੇ ਅਸੀਂ ਤੁਹਾਡੇ ਕਹਿਣ ਦੇ ਉੱਤੇ ਵੀ ਇਹ ਵੀਡੀਓ ਡਿਲੀਟ ਨਹੀਂ ਕਰਾਂਗੇ
ਕੋਈ ਦਿੱਕਤ ਨਹੀਂ ਵੀਰ ਜੀ, ਮੇਰੇ ਨਾਲ ਮੇਰੇ ਡਾਂਗਾਂ ਵਰਗੇ ਭਰਾ ਖੜ੍ਹੇ ਨੇ। ਮੈਂ ਤੁਹਾਨੂੰ ਦੱਸ ਦਿਆਂ, ਕੁਛ ਮੇਰੇ ਭਰਾ ਜਿਹੜੇ ਮੇਰੇ ਨਾਲ ਖੜ੍ਹੇ ਨੇ, ਇਹ ਨਾ ਸੋਚਣ ਕਿ ਮੈਂ ਇਕੱਲਾ ਤੁਰਿਆ ਫਿਰਦਾ। ਜਿਸ ਦਿਨ ਮੇਰੇ 'ਤੇ ਭੀੜ ਪਈ ਨਾ, ਮੇਰੇ ਭਰਾ ਮੇਰੇ ਨਾਲ ਖੜ੍ਹੇ ਹੋ ਜਾਣਗੇ।
ਜੀ।
ਕੁਛ ਚੁਣਿੰਦਾ ਨਾਮ ਮੈਂ ਦੱਸ ਦਿੰਦਾ, ਜ਼ਿਲ੍ਹਾ ਪ੍ਰਧਾਨ ਹੈ ਜੀ ਬਖਸ਼ੀਸ਼ ਸਿੰਘ ਸੋਨਾ ਸੰਧੂ ਖੋਸਾ ਯੂਨੀਅਨ ਤੋਂ, ਭਰਾ ਆਪਣਾ ਜਦੋਂ ਲੋੜ ਪਊਗੀ ਖੜਨਗੇ।
ਹੂੰ
ਗੁਣਵੰਤ ਸਿੰਘ ਹੈ ਪੰਜਾਬੇ ਤੋਂ, ਇਹ ਬੰਦੇ ਭੱਜਣ ਵਾਲੇ ਨਹੀਂ ਗੇ, ਮੇਰੇ ਨਾਲ ਸਪੋਰਟ 'ਚ ਹੈ। ਜਗਜੀਤ ਸਿੰਘ ਸੰਧੂ, ਨਿਰਮਲ ਸਿੰਘ, ਬੱਬਲ ਬੁੱਟਰ, ਯਾਨੀ ਕਿ ਉਹ ਹੀ ਉਹ ਨਾਮ ਨੇ ਜਿਹੜੇ ਸੱਚ 'ਤੇ ਚੱਲਣ ਵਾਲੇ ਨੇ। ਕਈ ਦੋਗਲੇ ਬੰਦੇ ਵੀ ਹੈਗੇ ਨੇ।
ਵੈਸੇ ਤਾਂ ਵੈਸੇ ਤਾਂ ਅਸੀਂ ਡਿਸ ਵੈਸੇ ਤਾਂ ਅਸੀਂ ਡਿਸਕਲੇਮਰ ਵਿੱਚ ਵੀ ਕਹਿ ਦਿੰਦੇ ਹਾਂ ਕਿ ਸਾਡਾ ਜਿਹੜਾ ਗੈਸਟ ਹੈ, ਦਿੱਤੀਆਂ ਹੋਈਆਂ ਸਟੇਟਮੈਂਟਾਂ ਦੀ ਸਾਰੀ ਜ਼ਿੰਮੇਵਾਰੀ ਸਾਡੇ ਗੈਸਟ ਦੀ ਹੈ।
ਹਾਂਜੀ
ਕਹਿਣ ਦਾ ਭਾਵ ਕਿ ਉਹ ਆਪਣੇ ਹੋਸ਼ੋ-ਹਵਾਸ ਵਿੱਚ ਕਹਿ ਰਿਹਾ, ਪਰ ਮੈਂ ਫਿਰ ਵੀ ਕਹਿ ਰਿਹਾ ਕਿ ਜਿੰਨੇ ਡਾਕੂਮੈਂਟਸ ਤੁਸੀਂ ਪੇਸ਼ ਕੀਤੇ ਨੇ ਇਹ ਅਥੈਂਟਿਕ ਨੇ, ਇਹ ਓਰੀਜਨਲ ਨੇ, ਇਹ ਅਸਲੀ ਨੇ, ਇਹ ਸਹੀ ਨੇ, ਇਹ ਸੱਚੇ ਨੇ, ਇਸ ਦੀ ਜ਼ਿੰਮੇਵਾਰੀ ਤੁਹਾਡੀ ਹੈ
ਹਾਂਜੀ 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 ਮੇਰੀ ਹੈ ਜੀ, ਮੇਰੀ ਹੈ ਜੀ, ਫੁੱਲ ਪ੍ਰੂਫ ਮੇਰੀ ਸਾਰੇ ਸਰਕਾਰੀ ਡਾਕੂਮੈਂਟ ਹੈ ਜੀ। ਮੈਂ ਤਾਂ ਬਿਨਾਂ ਡਾਕੂਮੈਂਟ ਤੋਂ ਕੋਈ ਚੀਜ਼ ਬੋਲਿਆ ਹੀ ਨਹੀਂ। ਜੇ ਜਿਹੜੀ ਚੀਜ਼ ਦਾ ਤੁਹਾਨੂੰ ਪ੍ਰੂਫ ਚਾਹੀਦਾ ਉਹ ਮੈਂ ਦੁਬਾਰਾ ਤੁਹਾਨੂੰ ਫਿਰ ਦੇ ਦੇਣੇ ਦੇ ਦਿਆਂਗਾ ਜੀ।
ਜੀ। ਤੁਸੀਂ ਪਹੁੰਚੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜਸਵਿੰਦਰ ਵੀਰ ਜੀ ਧੰਨਵਾਦ।
ਜੀ ਤੁਸੀਂ ਦੇਖ ਰਹੇ ਸੀ ਦਾ Yaad with Punjab, ਜਿਹਦੇ ਤੇ ਇੱਕ ਬੜੀ ਹੀ ਖੁਲਾਸੇ ਕਰਦੀ ਇੰਟਰਵਿਊ ਕੀਤੀ। ਕਿਸੇ ਨਵੀਂ ਸ਼ਖਸੀਅਤ ਦੇ ਨਾਲ ਫਿਰ ਗੱਲਬਾਤ ਕਰਾਂਗੇ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ।